ਤੇ ਦੇਖੋ ਜੀ, ਅੱਜ ਹਫ਼ਤੇ ਤੋਂ ਵੱਧ ਟਾਈਮ ਹੋ ਚੁੱਕਿਆ ਹੈ ਊਠਾਂ ਨੂੰ ਫੜੇ ਹੋਏ ਜਿਹਨਾਂ ਕੀ ਤੇ ਪਰ ਇਹਦੇ ਲਈ ਪ੍ਰਸ਼ਾਸਨ ਵੱਲੋਂ ਕੋਈ ਵੀ ਹੈਲਪ ਨਹੀਂ ਕੀਤੀ ਗਈ। ਸਿਰਫ ਡਾਕਟਰ ਆਇਆ, ਡਾਕਟਰ ਵੱਲੋਂ ਪ੍ਰੋਪਰ ਟ੍ਰੀਟਮੈਂਟ ਹਾਲੇ ਤੱਕ ਨਹੀਂ ਹੋਇਆ, ਕਿਉਂਕਿ ਪ੍ਰੋਪਰ ਇਲਾਜ ਤਾਂ ਨਹੀਂ ਹੋਇਆ ਕਿਉਂਕਿ ਉਹਦੇ ਮੈਡੀਸਨ ਨਹੀਂ ਮਿਲਿਆ ਜੀ। ਤੇ ਡਾਕਟਰ ਸਾਹਿਬ ਨੇ ਕਿਹਾ ਸਾਨੂੰ ਮੈਡੀਸਨ ਦਾ ਇੰਤਜ਼ਾਮ ਕਰ ਦਿਓ ਤੇ ਅਸੀਂ ਇਹਦਾ ਪ੍ਰੋਪਰ ਟ੍ਰੀਟਮੈਂਟ ਕਰ ਦਾਂਗੇ। ਤੇ ਹੁਣ ਦੇਖੋ ਜੀ, ਨਾ ਐਨ ਜੀ ਓ ਤੇ ਨਾ ਪ੍ਰਸ਼ਾਸਨ ਵੱਲੋਂ ਕਿੱਥੋਂ ਆਊਗਾ ਇੰਨਾ ਫੰਡ ਜੀ, ਜਿਹੜਾ ਕਿ ਦਵਾਈ ਤੇ ਲਗਾਇਆ ਜਾਵੇ, ਨਾ ਖਾਣ ਪੀਣ ਦਾ ਇੰਤਜ਼ਾਮ ਕੀਤਾ ਜਾਵੇ। ਤੇ ਇਸ ਲਈ ਪ੍ਰਸ਼ਾਸਨ ਨੂੰ ਚਾਹੀਦਾ ਵੀ ਜਿਹੜੇ ਊਠ ਬਾਹਰ ਫੜੇ ਗਏ, ਇਹਨਾਂ ਦਾ ਖਾਣ ਪੀਣ ਦਾ ਪ੍ਰੋਪਰ ਇੰਤਜ਼ਾਮ ਕੀਤਾ ਜਾਵੇ, ਜੋ ਇਹਨਾਂ ਦੀ ਖਾਦ ਖੁਰਾਕ ਹੈ ਉਹਦਾ ਇੰਤਜ਼ਾਮ ਕੀਤਾ ਜਾਵੇ, ਰਹਿਣ ਖਾਣ ਦਾ ਇਹਨਾਂ ਦਾ ਇੰਤਜ਼ਾਮ ਪ੍ਰੋਪਰ ਕਰਨਾ ਚਾਹੀਦਾ, ਨਾਲੇ ਜਿਹੜਾ ਕੀੜੇ ਪਏ ਹੋਏ ਆ ਜਾਂ ਜੋ ਜ਼ਖਮੀ ਹੈ ਤੇ ਇਹਨਾਂ ਦਾ ਇਲਾਜ ਪ੍ਰੋਪਰ ਕਰਵਾਇਆ ਜਾਵੇ ਡਾਕਟਰਾਂ ਨੂੰ ਭੇਜ ਕੇ, ਜਿੰਨੀ ਟੀਮ ਚਾਹੀਦੀ ਹੈ। ਤਾਂ
ਸਰ, ਕੀ ਤੁਸੀਂ ਇਹਦੇ ਡਿਪਟੀ ਡਾਇਰੈਕਟਰ ਨਾਲ ਮਿਲੇ?
ਅ, ਨਹੀਂ ਜੀ, ਮੈਂ ਤਾਂ ਨਹੀਂ ਮਿਲਿਆ, ਪਰਮਿੰਦਰ ਬਾਂਸਲ ਜੀ ਮਿਲੇ ਸੀਗੇ।
ਜੀ।
ਉਹਨਾਂ ਦੀ ਸਾਰੀ ਗੱਲ ਧਿਆਨ 'ਚ ਨਿਗਾਹ 'ਚ ਹੈ। ਪਿਛਲੇ ਜਿਸ ਟਾਈਮ ਇਹਨਾਂ ਨੂੰ ਫੜਿਆ ਸੀ ਇੱਥੇ, ਉਸ ਦਿਨ ਤੋਂ ਹੀ ਸਾਰੀ ਗੱਲ ਉਹਨਾਂ ਦੀ ਨਿਗਾਹ ਦੇ ਵਿੱਚ ਹੈਗੀ ਹੈ।
ਤੇ ਕੀ ਕਹਿੰਦੇ ਕੀ ਉਹ?
ਉਹਨਾਂ ਨੇ ਕਹਿੰਦੇ ਅਸੀਂ ਕਦੇ ਕਿਸੇ ਦੀ ਕਹਿੰਦੇ ਡਿਊਟੀ ਲਾਈ, ਕਦੇ ਕਿਸੇ ਦੀ, ਪਰ ਲਾਸਟ ਟਾਈਮ ਕਈ ਦਿਨ ਪਹਿਲਾਂ ਇਹਨਾਂ ਨੇ ਬਹਿਮਨ ਵਾਲੇ ਡਾਕਟਰ ਦੀ ਡਿਊਟੀ ਲਾਈ ਸੀ, ਡਾਕਟਰ ਸਾਹਿਬ ਦੀ ਉਹਨਾਂ ਦੀ, ਤੇ ਪਰ ਉਹਨਾਂ ਵੀ ਨਹੀਂ ਆਏ ਸੀ। ਪਰ ਉਹਨਾਂ ਨੇ ਵੀ ਇਹੀ ਕਿਹਾ ਵੀ ਸਾਨੂੰ ਸਾਡੇ ਕੋਲ ਅਸੀਂ ਟ੍ਰੀਟਮੈਂਟ ਕਰ ਸਕਦੇ ਹਾਂ, ਪਰ ਉਹ ਵੀ ਤਾਂ ਕਰਾਂਗੇ ਜੇ ਸਾਡੇ ਕੋਲ ਪ੍ਰੋਪਰ ਮੈਡੀਸਨ ਲਿਆ ਕੇ ਦਿਓਗੇ ਤੁਸੀਂ ਜਾਂ ਮੈਡੀਸਨ ਹੋਏਗੀ। ਇਹਨਾਂ ਲਈ ਮੈਡੀਸਨ ਲਿਆਉਣਾ ਬਹੁਤ ਵੱਡੀ ਪ੍ਰੋਬਲਮ ਹੋ ਰਹੀ ਹੈ ਤੇ ਕੁਛ ਇਹਦੇ ਖਾਣ ਪੀਣ ਦਾ ਵੀ ਇਹਨਾਂ ਨੂੰ ਪ੍ਰੋਪਰ ਡਾਈਟ ਨਹੀਂ ਮਿਲ ਰਹੀ ਇਹਨਾਂ ਨੂੰ।
ਤੁਸੀਂ ਸਰਕਾਰ ਤੋਂ ਹੁਣ ਕੀ ਮੰਗ ਕਰਦੇ ਹੋ?
ਸਰਕਾਰ ਤੋਂ ਇਹੀ ਹੈ ਵੀ ਕਹਿਣਾ ਇਲਾਜ ਕਰਾਇਆ ਜਾਵੇ ਬੰਦਾ ਜਲਦ ਤੋਂ ਜਲਦ ਤੇ ਇੱਕ ਇਹਦਾ ਖਾਣ ਪੀਣ ਦਾ ਪੁਖਤਾ ਇੰਤਜ਼ਾਮ ਕੀਤੇ ਜਾਣੇ ਤੇ ਬਸ।
ਇਹਦਾ ਹੈ ਜੀ, ਅੱਜ ਤਕਰੀਬਨ ਅੱਠ ਦਿਨ ਹੋ ਗਏ ਸਾਨੂੰ ਜੀ, ਤਾਂ ਸਰਕਾਰੀ ਡਾਕਟਰ ਵੀ ਆਏ, ਲੇਕਿਨ ਡਾਕਟਰਾਂ ਦਾ ਕਹਿਣਾ ਸੀ ਸਾਡੇ ਕੋਲ ਦਵਾਈ ਨਹੀਂ ਹੈ ਬਿਲਕੁਲ ਵੀ, ਅਗਰ ਦਵਾਈ ਲਿਆ ਦੋਗੇ ਤਾਂ ਅਸੀਂ ਲਾ ਦਾਂਗੇ। ਤਾਂ ਸਾਡੇ ਮਾਨਯੋਗ ਕਮਿਸ਼ਨਰ ਸਾਹਿਬ ਨੂੰ ਅਸੀਂ ਅਪੀਲ ਕਰਦੇ ਹਾਂ ਜਾਂ ਡਿਪਟੀ ਡਾਇਰੈਕਟਰ ਪਸ਼ੂ ਪਾਲਣ ਵਿਭਾਗ ਕਿ ਇਹਨਾਂ ਕੋਲੇ ਬਿਲਕੁਲ ਵੀ ਦਵਾਈ ਨਹੀਂ ਹੈ। ਕੁਛ ਊਠ ਦੀ ਹਾਲਤ ਬਹੁਤ ਜ਼ਿਆਦਾ ਖਰਾਬ ਹੈ, ਕੁਝ ਦਾ ਤਾਂ ਇਸ ਜਗ੍ਹਾ ਤੋਂ ਮਾਸ ਵੀ ਬਾਹਰ ਆ ਰਿਹਾ ਹੈ, ਔਰ ਜੇ ਇਹਨਾਂ ਦੇ ਜਲਦੀ ਇਲਾਜ ਨਾ ਹੋਇਆ ਤਾਂ ਹੋ ਸਕਦਾ ਹੈ ਇਹਨਾਂ ਦੀ ਇੱਕ ਅੱਧੇ ਦੀ ਮ੍ਰਿਤੂ ਵੀ ਹੋ ਸਕਦੀ ਹੈ।
ਬਾਂਸਲ ਸਾਹਿਬ, ਇਹਨਾਂ ਦੇ ਊਠਾਂ ਦੇ ਲੈ ਕੇ ਆਉਣ ਪਿੱਛੇ ਸੰਸਥਾਵਾਂ ਵੱਲੋਂ ਕੁਝ ਇਹਨਾਂ ਨੂੰ ਹਰਾ ਚਾਰਾ ਭਿਜਵਾ ਰਿਹਾ ਕਿ ਨਹੀਂ?
ਹਜੇ ਤੱਕ ਜਿੰਨਾ ਵੀ ਇਹਨਾਂ ਨੇ ਖਾਧਾ ਜੀ, ਸਾਰੀਆਂ ਸੰਸਥਾਵਾਂ ਤੋਂ ਹੀ ਖਾਧਾ ਇਹਨਾਂ ਨੇ। ਪ੍ਰਸ਼ਾਸਨ ਵੱਲੋਂ ਬਿਲਕੁਲ ਵੀ ਹਜੇ ਕਿਸੇ ਕਿਸਮ ਦੀ ਕੋਈ ਵੀ ਚੀਜ਼ ਨਹੀਂ ਮਿਲੀ।
ਤੁਸੀਂ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ ਇਹਨਾਂ ਬਾਰੇ?
ਇਹਨਾਂ ਦਾ ਜੀ ਡਾਕਟਰੀ ਇਲਾਜ ਸਹੀ ਕਰਾਇਆ ਜਾਵੇ ਜੀ ਪ੍ਰੋਪਰ, ਤੇ ਇਹਨਾਂ ਨੂੰ ਖਾਣ ਪੀਣ ਦੀ ਜਿੰਨੇ ਦਿਨ ਵੀ ਇੱਥੇ ਰਹਿਣਗੇ ਇਹ ਪ੍ਰੋਪਰ ਖਾਣਾ।
ਕੀ ਇਹ ਕੀ ਇਹਨਾਂ ਦਾ ਮੈਡੀਕਲ ਹੋ ਚੁੱਕਿਆ ਕਿ ਨਹੀਂ ਹੋਇਆ?
ਮੈਡੀਕਲ ਹੋ ਚੁੱਕਿਆ ਜੀ। ਹਾਂ ਜੀ, ਉਹ ਸਰਟੀਫਿਕੇਟ ਸ਼ਾਇਦ ਬਣ ਗਏ ਹੋਣਗੇ ਜਾਂ ਬਣ ਜਾਣਗੇ, ਕਿਉਂਕਿ ਪੰਜਾਬ ਪੁਲਿਸ ਵਰਧਮਾਨ ਚੌਂਕੀ ਨੇ ਚੌਵੀ ਸੌ ਰੁਪਈਆ ਸਰਕਾਰੀ ਜਮ੍ਹਾਂ ਕਰਵਾ ਦਿੱਤਾ।
ਬਾਂਸਲ ਸਾਹਿਬ, ਕੀ ਹਰਾ ਚਾਰਾ ਸਰਕਾਰ ਵੱਲੋਂ ਇੱਥੇ ਭੇਜ ਰਹੇ ਕਿ ਨਹੀਂ?
ਬਿਲਕੁਲ ਵੀ ਨਹੀਂ ਭੇਜ ਰਹੇ ਜੀ। ਅਸੀਂ ਉਮੀਦ ਕਰਦੇ ਹਾਂ ਕਿ ਫਿਰ ਸੋਮਵਾਰ ਨੂੰ ਡੀ ਸਾਹਿਬ ਨੂੰ ਮਿਲਾਂਗੇ ਜੀ, ਤਾਂ ਕਿ ਇਹਨਾਂ ਦੀ ਖਾਣ ਪੀਣ ਦੀ ਸਹੀ ਵਿਵਸਥਾ ਹੋ ਸਕੇ ਤੇ ਇਲਾਜ ਹੋ ਸਕੇ ਜੀ ਇਹਨਾਂ ਦਾ।
ਹੁਣ ਤੱਕ ਤੁਸੀਂ ਕਿਹਨੂੰ ਕਿਹਨੂੰ ਮਿਲ ਚੁੱਕੇ ਹੋ?
ਡਿਪਟੀ ਡਾਇਰੈਕਟਰ ਸਾਹਿਬ ਨੂੰ ਮਿਲ ਚੁੱਕੇ ਜੀ, ਉਹਨਾਂ ਨੂੰ ਕਿਹਾ ਸੀ, ਐਸ ਐਚ ਓ ਸਾਹਿਬ ਨੂੰ ਮਿਲ ਚੁੱਕੇ, ਐਸ ਐਸ ਪੀ ਸਾਹਿਬ ਨੂੰ ਵੀ ਕਿਹਾ ਸੀ, ਪਰ ਐਸ ਐਸ ਪੀ ਸਾਹਿਬ ਦਾ ਕਹਿਣਾ ਸੀ ਵੀ ਇਹ ਕੰਮ ਮੇਰਾ ਨਹੀਂ ਹੈ, ਇਹ ਐਸ ਐਚ ਓ ਸਾਹਿਬ ਨੂੰ ਕਹੋ, ਉਹ ਆਪੇ ਇੰਤਜ਼ਾਮ ਕਰਨਗੇ ਇਹਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਦਾ ਨਾਮ ਰੁਪਿੰਦਰ ਸਿੰਘ ਹੈ ਤੇ ਭਗਵਾਨ ਸ੍ਰੀ ਚੰਦ ਗਊਸ਼ਾਲਾ ਪਿੰਡ ਬੁਢਲਾਡੇ ਵਾਲੇ ਸੇਵਾ ਕਰ ਰਹੇ ਹਾਂ ਅਸੀਂ।
ਹਾਂਜੀ। ਬਾਬਾ ਜੀ, ਜਿਹੜੇ ਉੱਠ ਆਏ ਆ ਤੁਹਾਡੇ ਕੋਲ ਕਿੰਨੀ ਦੇਰ ਹੋ ਗਈ ਆਇਆ ਨੂੰ?
ਇਹ ਤਕਰੀਬਨ ਅੱਠ ਦਿਨ ਹੋ ਗਏ ਜੀ।
ਅੱਠ ਦਿਨ ਹੋ ਗਏ। ਪ- ਕੌਣ ਛੁਡਵਾ ਕੇ ਗਿਆ ਸੀਗਾ?
ਇਹ ਆਪਣੇ ਗਊ ਸੇਵਕ ਅਤੇ ਪੁਲਿਸ ਮੁਲਾਜ਼ਮ।
ਅੱਛਾ ਬਾਬਾ ਜੀ, ਇਹਨਾਂ ਨੂੰ ਖਾਣ ਪੀਣ ਨੂੰ ਕੀ ਦਿੱਤਾ ਜਾ ਰਿਹਾ ਹੈ?
ਖਾਣ ਪੀਣ ਨੂੰ ਅਸੀਂ ਆਪਦੇ ਲੈਵਲ ਤੇ ਆਪਣੇ ਸੇਵਾਦਾਰਾਂ ਨੂੰ ਕਹਿ ਕੇ ਤੇ ਕਿ ਸਾਨੂੰ ਤਾਂ ਪਹਿਲਾਂ ਪਤਾ ਨਹੀਂ ਸੀਗਾ, ਤੇ ਬਾਅਦ ਵਿੱਚ ਅਸੀਂ ਇਹਨਾਂ ਵਾਸਤੇ ਗੁਆਰੇ ਦਾ ਨੀਰਾ ਰਾਜਸਥਾਨ ਤੋਂ ਮੰਗਵਾਇਆ।
ਜੀ ਠੀਕ ਹੈ। ਬਾਬਾ ਜੀ, ਕੀ ਡਾਕਟਰ ਇਹਨਾਂ ਦੀ ਦੇਖਭਾਲ ਕਰਨ ਕਦੋਂ ਕਦੋਂ ਆਉਂਦੇ ਆ?
ਸਰਕਾਰੀ ਡਾਕਟਰ ਆਉਂਦਾ ਜੀ, ਬੈ
ਕਦੋਂ ਕਦੋਂ, ਕਿੰਨੇ ਵਾਰ ਆ ਚੁੱਕੇ ਹੁਣ ਤੱਕ?
ਤਕਰੀਬਨ ਤਿੰਨ ਚਾਰ ਵਾਰੀ ਆ ਚੁੱਕੇ ਆ।
ਤੇ ਇਹਨਾਂ ਦਾ ਨ- ਹਰਾ ਚਾਰਾ ਕੋਈ ਸਰਕਾਰ ਵੱਲੋਂ ਤੁਹਾਨੂੰ ਸਹੂਲਤ ਦਿੱਤੀ ਜਾ ਰਹੀ ਹੈ ਕਿ ਨਹੀਂ ਦਿੱਤੀ ਹੈ?
ਨਹੀਂ, ਸਰਕਾਰ ਵੱਲੋਂ ਹੀ ਕੋਈ ਨਹੀਂ ਜੀ।
ਬਾਬਾ ਜੀ, ਜੇ ਹੁਣ ਤੁਹਾਡੇ ਕੋਲ ਨੀਰਾ ਚਾਰਾ ਨਹੀਂ ਆਇਆ ਤਾਂ ਉਦੋਂ ਬਾਅਦ ਤੁਸੀਂ ਕੀ ਕਰੋਗੇ ਹੁਣ ਇਹਨਾਂ ਊਠਾਂ ਦਾ, ਵੀ ਤੁਹਾਡੇ ਕੋਲ ਵੀ ਇਹਦੇ ਸਾਧਨ ਨਹੀਂ ਹੋਏਗਾ?
ਅਸੀਂ ਤਾਂ ਸੇਵਾਦਾਰਾਂ ਨੂੰ ਬੇਨਤੀ ਕਰ ਸਕਦੇ ਹਾਂ, ਹੋਰ ਅਸੀਂ ਜਾਂ ਸਰਕਾਰ ਦੇ ਦੀ ਮਰਜ਼ੀ ਆ ਦੇਵੇ ਜਾਂ ਨਾ ਦੇਵੇ।
ਠੀਕ ਹੈ ਜੀ।
ਕਿਉਂ ਸਰਕਾਰ ਨੂੰ ਤਾਂ ਜਾਂ ਸਾਰੇ ਡੀਸੀ ਸਾਹਿਬ ਦਾ ਫਰਜ਼ ਬਣਦਾ, ਪੰਜਾਬ ਪੁਲਿਸ ਦਾ ਵੀ ਫਰਜ਼ ਬਣਦਾ, ਜਿਹੜੇ ਫੜ ਕੇ ਸਾਡੇ ਕੋਲੇ ਛੱਡ ਕੇ ਗਏ ਆ।
ਜੀ, ਤੇ ਸਰਕਾਰ ਵੱਲੋਂ ਤੁਹਾਨੂੰ ਕੋਈ ਸਹੂਲਤ ਨਹੀਂ, ਕੋਈ ਚਾਰਾ ਨਹੀਂ ਭੇਜਿਆ ਗਿਆ?
ਨਹੀਂ, ਕੋਈ ਨਹੀਂ ਭੇਜਿਆ ਗਿਆ ਜੀ। ਤਕਰੀਬਨ ਸੇਵਾਦਾਰਾਂ ਤੋਂ ਕਹਿ ਕੇ ਅੱਠ ਬੋਰੀਆਂ ਇਹਨਾਂ ਵਾਸਤੇ ਛੋਲਿਆਂ ਦੇ ਚੋਕਰ ਦੀਆਂ ਵੀ ਮੰਗਾਈਆਂ।
ਜੀ।
ਹਾਂਜੀ।
ਤੇ ਹੁਣ ਇਹਨਾਂ ਦਾ ਹਰਾ ਚਾਰਾ ਕਿੰਨਾ ਕੁ ਹੈਗਾ, ਇਹਨਾਂ ਦੇ ਖਾਣ ਪੀਣ ਦਾ ਸਾਧਨ ਕਿੰਨਾ ਕੁ ਹੈਗਾ?
ਤਕਰੀਬਨ ਇਹਨਾਂ ਵਾਸਤੇ ਚਾਰ ਕੁ ਦਿਨ ਦਾ ਹਰਾ ਚਾਰਾ ਨੀਰਾ ਇਹਨਾਂ ਵਾਸਤੇ ਹੈਗਾ।
ਜੀ, ਉਸ ਤੋਂ ਬਾਅਦ ਕੋਈ ਹੈ ਨਹੀਂ ਇਹਨਾਂ ਦੇ ਖਾਣ।
ਨਹੀਂ, ਉਸ ਤੋਂ ਬਾਅਦ।